ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲੇ ਦੇ ਵਿੱਚ ਮਨਦੀਪ ਬਾਈ ਦੇ ਘਰੇ। ਜਾਨਵਰ ਤੁਹਾਨੂੰ ਤਿੰਨ ਦਿਖਾਉਣੇ ਆ, ਤਿੰਨੇ ਗਾਵਾਂ ਵਾ ਮਿੱਤਰੋ। ਤੁਹਾਡੇ ਭਾਅ ਮੁਤਾਬਕ, ਤੁਹਾਡੇ ਸਲਾਹ ਮੁਤਾਬਕ, ਤੁਹਾਡੇ ਰਾਹ ਮੁਤਾਬਕ ਜਾਨਵਰ ਹੋਣਗੇ। ਆਜੋ ਸਾਰੀ ਜਾਣਕਾਰੀ ਆਪਾਂ ਮਨਦੀਪ ਬਾਈ ਤੋਂ ਲੈਂਦੇ ਹਾਂ, ਕੀ ਡਿਟੇਲ ਆ। ਮਨਦੀਪ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਆ ਵੱਡੇ ਬਾਈ?
ਵਧੀਆ ਜੀ, ਵਧੀਆ, ਠੀਕ ਹੈ, ਸਾਰੇ ਵਧੀਆ, ਤੁਸੀਂ ਦੱਸੋ ਜੀ।
ਸਿਹਤਾਂ ਦੇ ਪਰਿਵਾਰ? ਅੱਜ ਫਿਰ ਤਿੰਨ ਤੇ ਦੁੱਧ ਲੈ ਜਾਣਾ ਮਿਣ ਮਿਣ, ਦੁੱਧ ਲੈ ਜਾਣਾ ਮਿਣ ਮਿਣ, ਹਨਾ?
ਹਾਂਜੀ, ਤਿੰਨ ਹੈ ਜੀ। ਹਾਂਜੀ, ਹਾਂ, ਲੈ ਜਾਣ ਜੀ, ਲੈ ਜਾਣ।
ਹਾਂ, ਆ ਡੱਬੀ ਬਾਰੇ ਦੱਸੀ ਬਾਈ।
ਆਹ ਬਈ, ਇਹ ਪਹਿਲੇ ਸੂਏ ਸੂਈ ਆ ਵੀਰੇ, ਤੇ ਭਾਂਡਾ ਥੋੜਾ ਜਿਹਾ ਘੱਟ ਦਿਖਾਉਂਦੀ ਆ ਇਹ, ਪਰ ਦੁੱਧ ਬਈ ਕੰਡੇ ਤੇ ਪੂਰਾ ਉਹਦਾ ਜੋਕ ਕੇ ਲੈ ਜਾਣਾ।
ਹਾਂਜੀ, ਹਾਂ ਜੀ। ਕਿੰਨਾ ਵੀਰੇ,
ਥਣਾਂ ਦੀ ਸਾਰੇ ਕਾਹੇ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਕਿੰਨੇ ਦੀ ਦੁੱਧ ਦੇ ਦਈਏ ਵੀਰੇ?
ਦੁੱਧ ਦੇ ਥੱਲੇ 16 ਕਿਲੋ ਆ ਬਈ।
ਹਾਂ ਠੀਕ ਆ ਬਾਈ, ਫਿਰ ਤਾਂ
ਹਾਂਜੀ, 15 ਦਿਨ ਸੂਈ ਆ ਜੀ, ਵੱਛੀ ਆ ਮਗਰ ਆ ਜੀ, ਤੇ ਪਹਿਲੇ ਸੂਏ ਸੂਈ ਆ ਇਹ।
ਬਲੂਨ ਹੀ ਸੂਈ ਆ ਹਨਾ, ਬੱਚੀ ਵੀ ਸੋਹਣੀ ਆ ਯਾਰ ਹਨਾ।
ਹਾਂਜੀ, ਤੇ ਮਗਰ ਵੀ ਵੱਛੀ ਹੈ ਜੀ ਇਹਦੇ। ਹਾਂਜੀ,
ਹਾਂ ਨਹੀਂ ਠੀਕ ਆ ਵੀਰੇ। ਅੱਛਾ ਚੋਣ ਚਾਣ ਕਿਵੇਂ ਲੱਗਾ ਵੀਰੇ?
ਤੇ ਸੀ ਮੈਂ ਕਿਹਾ ਪੂਰੀ ਵਧੀਆ ਬਾਈ।
ਠੀਕ ਆ ਬਾਈ। ਲੈ ਆਹ ਜਾਦੂ ਵਾਲੇ ਤਗੜੇ ਆ ਤੁਹਾਡੇ ਕੋਲੇ ਹਨਾ।
ਆਹ ਲੈ ਮੋਟੀ ਧਾਰ ਹੈ ਜੀ।
ਤੇ ਕਿੰਨੇ ਦੀ ਬਾਈ?
ਇਹ 85,000 ਦੀ ਬਈ।
ਮਾਣ ਥਣ ਵਿੱਚੋਂ ਕੋਈ ਕੱਢੀ ਬਾਹਰ ਤੋਰੀ ਵੀਰੇ।
ਕਰਾਂਗੇ ਬਈ,
ਲੈ ਵੀ ਮਿੱਤਰੋ 85,000 ਦੀ ਵੈੜ ਲੈ ਜਾਓ। ਪਹਿਲਾ ਸੂਆ, ਮਗਰ ਵੱਛੀ, ਦੁੱਧ ਹੈਗਾ 16 ਕਿਲੋ ਕੰਡੇ ਦੇ ਲੀਟਰ ਤੋਲ ਕੇ 15 ਕਿਲੋ ਠੰਡਾ ਕੱਢ ਦੂ ਵੀਰੇ।
ਖੁੱਲਾ ਡੁੱਲਾ। ਹਾਂ ਬਈ, ਹਾਂ ਹਾਂ ਬਈ, ਰਾਮ
ਹਾਂ 8 ਕਿਲੋ ਡੰਗ ਦਾ। ਠੀਕ ਆ ਬਾਈ। ਲੈ ਵੀ ਮਿੱਤਰੋ ਲੇਵਾ ਘੱਟ ਦਿਖਾਉਂਦੀ ਹੈ ਨਾ,
ਲੇਵਾ ਘੱਟ ਦਿਖਾਉਂਦੀ ਹੈ ਬਈ, ਪਰ ਦੁੱਧ ਤੋਲ ਕੇ ਲੈ ਜਾਵੇ ਅਗਲਾ।
ਲਿਆ ਮੋੜ ਉਂਝ ਬਣੀ ਤਣੀ ਵੈੜ ਬਹੁਤ ਸੋਹਣੀ ਹੈ ਹਨਾ।
ਪੂਰੀ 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 ਬਣਦੀ ਬਈ। ਪਹਿਲਾ ਸੂਆ ਸੂਈ ਆ ਬਈ,
ਪਲੂਣੀ ਆ ਮੂੰਹ ਮਾ, ਬੱਚੀ ਵੀ ਮਗਰ ਬਹੁਤ ਚੰਗੀ ਹੈ ਬਾਈ, ਪਾਈਪਰ ਦੀ।
ਵੱਛੀ ਵੀ ਹਾਂ ਪਾਈਪਰ ਦੀ ਆ ਬਈ।
ਕਿਆ ਬਾਤ ਆ ਬਾਈ।
ਹਾਂ,
ਲੈ ਮੈਂ ਤਾਂ ਇੱਕ ਦੀਆਂ ਦੋ ਆ ਜਾਣੀਆਂ 85,000 ਦੇ ਵਿੱਚ ਬਾਈ। ਵੱਛੀ ਵੀ ਪਿੱਛੇ ਤਿਆਰ ਹੀ ਸਮਝੋ, ਕਿਉਂਕਿ ਬਹੁਤ ਚੰਗੀ ਵੱਛੀ ਆ, ਹੱਡਾਂ ਪੈਰਾਂ ਦੀ ਖੁੱਲੀ ਡੁੱਲੀ ਹਨਾ। ਹਾਂ ਠੀਕ ਆ ਬਾਈ। ਅੱਛਾ ਹੁਣ ਆਇਆ ਬਾਈ ਮਨਦੀਪ 2 ਨੰਬਰ ਤੇ ਕਾਲੀ ਤੇ।
2 ਨੰਬਰ ਬਈ, 2-3 ਮਹੀਨੇ ਸੂਈ ਆ ਜੀ ਇਹ, ਤੇ ਵੱਛੀ ਮਗਰ ਆ ਜੀ ਇਹਦੇ ਵੀ, ਤੇ ਸੀਲ ਸਾਊ ਇਹ ਵੀ ਬਹੁਤ ਆ ਜੀ।
ਠੀਕ ਆ, ਠੀਕ ਆ। ਦੁੱਧ ਵੀਰੇ
ਦੁੱਧ ਇਹਦੇ ਥੱਲੇ ਬਈ ਕੰਡੇ ਤੇ ਤੋਲਣਾ 14 ਕਿਲੋ, ਆਪਣਾ 15 ਘਬਾਲੋ ਹੋਏ, ਉਹਦਾ ਕੋਈ ਫਾਇਦਾ ਨਹੀਂ।
ਠੀਕ, ਕੱਢੀ ਬਾਹਰ ਨੂੰ ਵੀਰੇ ਇਹਨੂੰ।
ਥਣ ਭਾਂਡੇ ਦੀ ਬਹੁਤ ਸਾਫ਼ ਆ ਜੀ।
ਥਣ ਲੱਗਾ ਵੀ ਚੰਗਾ ਬਾਈ।
ਇੱਕ ਨਾ ਬਈ ਇਹ ਥੋੜਾ ਲਾਉਣ ਲੱਗਿਆ ਯਾਰ ਮੂਹਰੇ ਦੂਜੇ ਪੈਰ ਨੌ ਜੇ ਸੱਟ ਵੱਜ ਗਈ ਇਹਦੇ, ਉਹਦੇ ਕਰਕੇ ਥੋੜਾ ਤੁਰਨ 'ਚ ਤਕਲੀਫ ਆਉਂਦੀ ਹੈ ਹਜੇ ਨੂੰ ਬਾਈ।
ਠੀਕ ਆ, ਠੀਕ ਆ ਵੀਰੇ, ਠੀਕ ਆ। ਹੋ ਜਾਂਦਾ ਕਈ ਵਾਰੀ ਹਨਾ, ਪੈਰ ਪੂਰ ਲਾਇਆ ਜਾਂਦਾ ਹੁੰਦਾ ਨਾ, ਠੁੱਡਾ ਠੱਡਾ ਆ ਗਿਆ ਜਿਵੇਂ ਹਨਾ।
ਹਾਂ, ਪੈਰ ਹਾਂ ਮੂਹਰੇ ਹਾਂ ਮਾੜਾ ਮੂਹਰੇ ਗੱਡੀ ਦਾ ਨੌ ਜਾ ਚੜ ਗਿਆ ਮੈਂ, ਪਰ ਬਣਦੀ ਤਣਦੀ ਬਹੁਤ ਆ ਵੈੜ ਬਾਈ।
ਥਣ ਥੁਣ ਬਹੁਤ ਚੰਗਾ ਲੱਗਾ ਯਾਰ ਹਨਾ। ਲਿਆ ਵੀਰੇ ਦੁੱਧ ਵਾਲੇ ਸੂਆ ਤਾਂ ਦੂਜਾ ਹੀ ਹੋਊਗੀ ਬਾਈ।
ਦੂਜਾ ਸੂਆ ਹਾਂ ਬਾਈ, ਤੇ ਮਿਲਕ ਵੇਣ ਤੇ ਚੱਡੇ ਤੇ ਨਾੜਾਂ ਨੂੜਾਂ ਬਹੁਤ ਵਧੀਆ ਬਾਈ, ਬਹੁਤ।
ਹਾਂ ਬਹੁਤ ਤਕੜੀਆਂ ਬਾਈ, ਉਹੀ ਗੱਲ ਕਹਿ ਸਕਦਾ ਹਨਾ।
ਹਾਂ ਬਾਈ,
ਕਿੰਨੇ ਦੀ ਬਾਈ ਇਹ?
ਇਹ ਦੇ ਦਾਂਗੇ 52,000 ਦੀ ਬਾਈ।
ਠੀਕ ਆ ਫਿਰ ਤਾਂ ਯਾਰ ਬਾਈ ਕੀ ਮਾੜੀ ਇਹਨੇ ਦੀ ਹਨਾ।
ਹਾਂਜੀ,
ਵੱਛੀ ਮਗਰ ਹੈ।
ਵੱਛੀ ਮਗਰ ਆਈ, ਚੁਆਈ ਚੂਈ ਦੀਆਂ ਸਾਰੀਆਂ ਓਕੇ ਆ ਜੀ, ਸੀਲ ਸਲੱਗ ਪੂਰੀਆਂ ਜੀ, ਲੈ ਕੋਈ ਨਹੀਂ ਇਹਨਾਂ ਨੂੰ।
ਠੀਕ ਆ ਬਾਈ, ਲੈ। ਨਹੀਂ ਠੀਕ ਆ। ਅੱਛਾ ਇਹ ਹੋ ਗਈ ਦੋ ਤਿੰਨ ਨੰਬਰ ਸਿੰਗਾ ਵਾਲੀ ਬਾਈ।
3 ਨੰਬਰ ਬਾਈ ਸਿੰਗਾਂ ਵਾਲੀ ਆ ਜਿਹੜੀ, ਜਿਵੇਂ ਝੁੰਗੀ ਕਹਿ ਦਿੰਦੇ ਆਪਾਂ, ਝੁੰਗੀ ਵੈੜ ਆ, ਮੈਂ ਮਾਰਦੀ ਮੂਰਦੀ ਨੀ ਗੀ ਨਾ ਕੋਈ ਸਿੰਗ ਸੁੰਗ ਦਾ ਇਹਨੂੰ ਬਾਈ।
ਹਾਂ, ਠੀਕ ਹੈ, ਲਿਆਈ ਬਾਹਰ ਨੂੰ ਕੱਢ ਕੇ। ਠੀਕ ਆ। ਦੁੱਧ ਵੀਰੇ?
ਦੁੱਧ ਦੇ ਥੱਲੇ ਬਾਈ 11 ਉਵੇਂ, ਪਰ ਤੁਸੀਂ 10 ਮੰਨ ਕੇ ਆਇਓ ਜੀ।
ਠੀਕ ਆ ਵੱਡੇ ਬਾਈ। ਚੋਣ ਚਾਣ ਇਹਨੂੰ ਵੀ ਚੰਗਾ ਲੱਗਾ?
ਜਿਹੜਾ ਕੰਡੇ ਤੋਲਣ ਵਾਲਾ ਆਪਾਂ ਉਹੀ। ਹਾਂਜੀ, ਚੋਣ ਚਾਂ ਤਾਂ ਬਾਈ ਤਿੰਨਾਂ ਨੂੰ ਯਾਨੀ ਕਿ ਪੂਰਾ ਮੋਟੀ ਧਾਰ ਆਈ ਹਿੱਲਣ ਹਿਲਾਉਣ ਦੀ।
ਚੋਣ ਚਾਣ ਚੰਗਾ ਲੱਗਾ? ਇਹ ਕਿੰਨਵਾਂ ਸੂਆ ਹੋਊਗੀ ਬਾਈ?
ਇਹ ਬਾਈ ਤੀਜੇ ਹੋਊਗੀ ਜੀ, ਤੀਜਾ ਸੂਆ ਜੀ।
ਹੈਂ, ਤੀਜਾ ਸੂਆ। ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਹਾਂਜੀ, ਇਹ 35,000 ਦੀ, 35 ਦੀ ਬਾਈ, 35 ਦੀ।
33,000 ਦੀ? 35,000 ਦੀ ਬਾਈ। ਠੀਕ ਆ ਯਾਰ, ਮਾੜੀ ਨਹੀਂ ਹਨਾ।
ਹਾਂਜੀ ਬਾਈ, ਹਾਂਜੀ ਹਾਂਜੀ
ਘਰੇ ਦੁੱਧ ਪੀਣ ਵਾਲੇ, ਦੁੱਧ 15 ਕਿਲੋ ਦੇਈ ਜਾਊਗੀ ਗਾਂ।
ਹਾਂਜੀ। ਇਹਦੇ ਬਾਈ ਟੀਕਾ ਭਰਿਆ ਵਾ, ਪਰ ਆਪਾਂ ਉਹਨੂੰ ਖਾਲੀ ਕਰਕੇ ਲਈ ਹੈ, ਖਾਲੀ ਕਰਕੇ ਦੇਣੀ ਹੈ ਜੀ। ਉਹ ਵੇਖੇ
ਕਿੰਨਾ ਹੋ ਗਿਆ ਟਾਈਮ? ਠੀਕ ਆ ਵੀਰੇ, ਠੀਕ ਆ। ਭਰੇ ਨੂੰ ਕਿੰਨਾ ਟਾਈਮ ਹੋ ਗਿਆ ਬਾਈ?
ਇਹਦੇ ਬਾਈ ਹੋ ਗਿਆ 15 ਕੁ ਦਿਨ, ਪਰ ਆਪਾਂ ਖਾਲੀ ਸਮਝ ਕੇ ਲਈ ਹੈ, ਖਾਲੀ ਸਮਝ ਕੇ ਦੇਣੀ ਆ।
ਠੀਕ ਆ। ਇਹ 35 ਦੀ ਦੇਣੀ ਆ, ਕਾਲੀ ਆਪਾਂ 52,000 ਦੀ ਹਨਾ, ਤੇ ਉਹ 85,000 ਦੀ।
ਇਹ 52 ਦੇਣੀ ਹੈ ਜੀ, ਉਹ 85 ਦੇਣੀ ਹੈ ਜੀ।
ਠੀਕ ਆ। ਮਾਨਤਾਨ ਵਿੱਚੋਂ ਵੀਰੇ?
ਬਾਈ ਖੁੱਲਾ ਡੁੱਲਾ ਕਰਾਂਗੇ
ਠੀਕ ਆ ਬਈ। ਨੰਬਰ ਕਿੰਨਾ ਗਿਆ? 98550
68001 ਜੀ,
98550 ਤੇ 68001।
ਇੱਕ। ਹਾਂਜੀ ਬਾਈ।
ਗੱਡੀ 'ਚ ਲਾਇਆ ਆਇਆ ਹੋਵੇ ਮੂਸੇ ਵਾਲੇ ਦਾ ਚੱਲਦਾ ਹੋਵੇ ਡੈਕ ਤੇ ਗੱਲ ਸੁਣਦੀ ਹੋਵੇ ਇੱਕ ਇੱਕ, ਤੇ ਫਿਰ ਵਹਿੜਾ ਹੁਣ ਕਮਾਲ। ਆਜੋ ਬਈ, ਕਰੀਏ ਮਨਦੀਪ ਬਾਈ ਦੇ ਗੱਲਬਾਤ ਨਾਲ।